ਆ ਰਹੇ ਸੀਗੇ ਕਿ ਵੀ ਜਿਹੜਾ ਸਮਾਣਾ ਤਹਿਸੀਲ ਦਫ਼ਤਰ ਹੈ, ਉਹ ਕਿਸੇ ਨਾ ਕਿਸੇ ਗੱਲ ਦੇ ਵਿੱਚ ਸੁਰਖੀਆਂ ਦੇ ਵਿੱਚ ਹੀ ਰਹਿੰਦਾ ਹੈ। ਅੱਜ ਵੀ ਸੁਰਖੀ ਇਸ ਤਰ੍ਹਾਂ ਲੈ ਕੇ ਆਏ ਹਾਂ ਤੇ ਜਿਹੜੇ ਸਰੋਤਿਆਂ ਨੇ ਸਾਨੂੰ ਦੱਸਿਆ ਸੀਗਾ ਕਿ ਵੀ ਸਮਾਣਾ ਤਹਿਸੀਲ ਦੇ ਵਿੱਚ ਤਹਿਸੀਲਦਾਰ, ਜੋ ਨਾਇਬ ਤਹਿਸੀਲਦਾਰ ਨੇ, ਇਕੱਲੇ ਨਾਇਬ ਤਹਿਸੀਲਦਾਰ ਟਾਈਮ ਤੇ ਨਹੀਂ ਆਉਂਦੇ। ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਵੀ ਲੋਕਾਂ ਦਾ ਜਿਹੜਾ ਕੰਮ ਹੈ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਤੇ ਈਜੀ ਕੀਤਾ ਜਾਵੇਗਾ, ਜਿਹਦੇ ਬੋਰਡ ਵੀ ਬਾਹਰ ਲੱਗੇ ਹੋਏ ਤੁਹਾਨੂੰ ਦਿਖਾ ਦਿਆਂਗੇ। ਪਰ ਈਜੀ ਕਿਵੇਂ ਹੋਣਗੇ, ਦੇਖ ਸਕਦੇ ਹੋ, ਜੇ ਅਫਸਰ ਹੀ ਟਾਈਮ ਤੇ ਨਹੀਂ ਆਉਣਗੇ ਤਾਂ ਈਜੀ ਕਿਵੇਂ ਹੋਣਗੇ? ਤੇ ਤੁਹਾਨੂੰ ਦਿਖਾ ਰਹੇ ਹਾਂ, ਸਮਾਣਾ ਦਾ ਨਾਇਬ ਤਹਿਸੀਲਦਾਰ ਦਾ ਦਫ਼ਤਰ ਹੈ, ਜਿੱਥੇ ਇਸ ਟਾਈਮ ਸਿਰਫ ਇੱਕ ਮੈਡਮ ਆਏ ਨੇ ਤੇ ਬਾਕੀ ਸਟਾਫ ਕੋਈ ਵੀ ਹਾਜ਼ਰ ਨਹੀਂ ਹੈ। ਤੇ ਮੈਡਮ ਸਾਡੇ ਨਾਲ ਬੈਠੇ ਨੇ। ਅਸੀਂ ਸਾਡਾ ਚੈਨਲ ਵੀ ਉਹਨਾਂ ਨੂੰ ਇਸ ਗੱਲ ਦੀ ਪ੍ਰਸ਼ੰਸਾ ਕਰਦਾ ਕਿ ਵੀ ਆਪਣਾ ਟਾਈਮ, ਡਿਊਟੀ ਟਾਈਮ ਤੇ ਆਏ ਨੇ। ਤੇ ਮੈਡਮ ਤੋਂ ਵੀ ਟਾਈਮ ਪੁੱਛ ਲੈਂਦੇ। ਮੈਡਮ, ਟਾਈਮ ਕਿੰਨਾ ਇਸ ਟਾਈਮ? 9:11 ਮਿੰਟ ਹੋ ਚੁੱਕੇ ਨੇ। ਮੈਡਮ ਦਾ ਕਹਿਣਾ ਹੈ, ਜਿਹੜੇ ਕਿ ਵੀ ਅਸੀਂ ਇਹਨਾਂ ਦੀ ਜਿੰਨੀ ਸਿਫਤ ਕਰੀਏ ਉਨੀ ਥੋੜ੍ਹੀ ਹੈ। ਇਹ ਜਿਹੇ ਅਫਸਰਾਂ ਦੀ, ਜਿਹੜੇ ਮੈਡਮ ਬੈਠੇ ਇਹਨਾਂ ਨੂੰ ਪ੍ਰਮੋਟ ਕੀਤਾ ਜਾਵੇ, ਕਿਸੇ ਵਧੀਆ ਅਹੁਦੇ ਤੇ ਰੱਖਿਆ ਜਾਵੇ, ਜਿਹੜੇ ਕਿ ਵੀ ਟਾਈਮ ਤੇ ਆਪਣੀ ਡਿਊਟੀ ਨਿਭਾ ਰਹੇ ਨੇ। ਤੇ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜਾ ਬਾਕੀ ਦਾ ਸਟਾਫ ਹੈ। ਆ ਕੁਰਸੀਆਂ ਤੁਹਾਨੂੰ ਸਰੇਆਮ ਸਭ ਨਜ਼ਰ ਆ ਰਹੀਆਂ ਨੇ, ਕੋਈ ਇੱਥੇ ਸਟਾਫ ਹਾਜ਼ਰ ਨਹੀਂ ਹੈ। ਤੇ ਦੇਖ ਸਕਦੇ ਹੋ ਇੱਕ ਲੜਕਾ ਹੋਰ ਹੈ ਜਿਹੜਾ ਉਹ ਵੀ ਆਪਣਾ ਟਾਈਮ ਦਾ ਪਾਬੰਦ ਹੈ। ਤੇ ਗੱਲ ਇੱਥੇ ਆਹ ਦੱਸਣੀ ਬਣਦੀ ਹੈ, ਜਿਹੜੇ ਇਹ ਮੋਟੀਆਂ-ਮੋਟੀਆਂ ਤਨਖਾਹਾਂ ਲੈਣ ਵਾਲੇ ਲੱਖਾਂ ਰੁਪਏ ਦਾ ਜਿਹੜਾ ਬੋਝ ਪਾਉਂਦੇ ਨੇ ਸਰਕਾਰ ਦੇ ਖਜ਼ਾਨੇ ਦੇ ਉੱਤੇ, ਮੁੱਖ ਮੰਤਰੀ ਸਾਹਿਬ ਬੇਨਤੀ ਹੈ ਇਹਨਾਂ ਨੂੰ ਕਿਤੇ ਇਹੋ ਜਿਹੀ ਥਾਂ ਤੇ ਲਾਇਆ ਜਾਵੇ ਜਿੱਥੇ ਇਹ ਰਹਿ ਕੇ ਆਪਣਾ ਕੰਮ ਤਸੱਲੀ ਨਾਲ ਜਨਤਾ ਦੇ ਕਰ ਸਕਣ। ਦੇਖ ਸਕਦੇ ਹੋ 9 ਵੱਜ ਗਏ 11-12 ਮਿੰਟ ਦਾ ਟਾਈਮ ਹੋ ਚੁੱਕਿਆ, ਮੈਡਮ ਬੈਠੇ ਨੇ, ਇੱਕ ਲੜਕਾ ਵੀ ਹੈ ਜਿਹੜਾ ਟਾਈਮ ਤੇ ਆਪਣੀ ਡਿਊਟੀ ਦਾ ਪਾਬੰਦ ਹੈ ਤੇ ਡਿਊਟੀ ਦੇ ਰਹੇ ਨੇ। ਤੇ ਆਪਣਾ 9 ਵਜੇ ਤੋਂ ਪਹਿਲਾਂ ਹੀ ਇਹ ਟਾਈਮ ਤੇ ਆ ਗਏ ਸੀ। ਤੇ ਜੇ ਬਾਕੀ ਸਟਾਫ ਦੀ ਗੱਲ ਕੀਤੀ ਜਾਵੇ, ਦੇਖ ਸਕਦੇ ਹੋ ਕਿੰਨਾ ਕੁ ਟਾਈਮ ਤੇ ਸਟਾਫ ਆਇਆ ਹੈ, ਉਸ ਦੀ ਸਾਨੂੰ ਦਿਖਾਉਣ ਦੀ ਲੋੜ ਨਹੀਂ ਹੈ। ਤੇ ਜੇ ਬਾਕੀ ਸਟਾਫ ਦੀ ਗੱਲ ਹੈ, ਤੁਸੀਂ ਦੇਖ ਸਕਦੇ ਹੋ ਸਾਰੀਆਂ ਕੁਰਸੀਆਂ ਖਾਲੀ ਨੇ। ਤੇ ਸਰਕਾਰ ਕਹਿੰਦੀ ਹੈ ਲੋਕਾਂ ਦੇ ਕੰਮ ਈਜੀ ਕੀਤੇ ਜਾਣ। ਕਿਵੇਂ ਈਜੀ ਹੋਣਗੇ ਜੇ ਅਫਸਰ ਹੀ ਟਾਈਮ ਤੇ ਨਹੀਂ ਆਉਣਗੇ? ਤੇ ਸਾਨੂੰ ਕਈ ਦਿਨਾਂ ਦੇ ਫੋਨ ਆ ਰਹੇ ਸੀ। ਇੱਥੇ ਆਹ ਵੀ ਦੱਸਣਾ ਬਣਦਾ ਹੈ, ਪਿਛਲੇ ਦਿਨੀ ਆਪਣੇ ਸੂਬੇ ਦੇ ਵਿੱਤ ਮੰਤਰੀ ਨੇ ਹਰਪਾਲ ਚੀਮਾ ਜੀ, ਹਰਪਾਲ ਚੀਮਾ ਜੀ ਨੇ ਕਈ ਦਫ਼ਤਰਾਂ ਦੇ ਵਿੱਚ ਰੇਡ ਕੀਤੀ ਸੀ ਜਿੱਥੇ ਅਫਸਰ ਗੈਰ ਹਾਜ਼ਰ ਪਾਏ ਗਏ ਸੀਗੇ। ਅਸੀਂ ਹਰਪਾਲ ਚੀਮਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਵੀ ਇੱਕ ਵਾਰ ਸਮਾਣਾ ਤਹਿਸੀਲ ਦੇ ਵਿੱਚ ਵੀ ਗੇੜਾ ਜ਼ਰੂਰ ਮਾਰਨ, ਸਮਾਣਾ ਤਹਿਸੀਲ ਦੇ ਵਿੱਚ ਗੇੜਾ ਮਾਰਨ, ਜਿੱਥੇ ਖਾਲੀ ਕੁਰਸੀਆਂ ਤੇ ਸਾਫ਼ ਸਬੂਤ ਨਜ਼ਰ ਆ ਰਹੀਆਂ ਨੇ। ਦੇਖ ਸਕਦੇ ਹੋ ਜਿੱਥੇ ਇੱਥੇ ਕਿ ਵੀ ਇਸ ਟਾਈਮ ਕਿੰਨੇ ਕੁ ਅਫਸਰ ਹਾਜ਼ਰ ਨੇ, ਸਿਰਫ ਇੱਕ ਮੈਡਮ ਤੇ ਇੱਕ ਲੜਕਾ ਜਿਹੜਾ ਕਿ ਵੀ ਟਾਈਮ ਦੇ ਪਾਬੰਦ ਨੇ। 9:13 ਮਿੰਟ ਦਾ ਟਾਈਮ ਹੋ ਚੁੱਕਿਆ ਹੈ। ਤੇ ਜਿਹੜੀ ਨਾਇਬ ਤਹਿਸੀਲਦਾਰ ਦੀ ਕੁਰਸੀ ਆ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਦੇਖ ਸਕਦੇ ਹੋ ਨਾਇਬ ਤਹਿਸੀਲਦਾਰ ਦੀ ਕੁਰਸੀ ਹੈ। ਜਦ ਕਿ ਸਫਾਈ ਸੇਵਕ ਟਾਈਮ ਤੇ ਪਹੁੰਚ ਸਕਦੇ ਨੇ ਤਾਂ ਅਫਸਰ ਕਿਉਂ ਨਹੀਂ ਪਹੁੰਚ ਸਕਦੇ? ਕੀ ਅਫਸਰ ਮੋਟੀਆਂ-ਮੋਟੀਆਂ ਤਨਖਾਹਾਂ ਲੈਣ ਵਾਸਤੇ ਨੇ?
ਇਹਨਾਂ ਦਾ ਫਰਜ਼ ਨਹੀਂ ਬਣਦਾ? ਲੋਕ ਬਾਹਰ ਕੰਮ ਵਾਲੇ ਜਿਹੜੇ ਜਿਨ੍ਹਾਂ ਨੇ ਕੰਮ ਕਰਵਾਉਣਾ ਹੈ, ਉਹ ਦੂਰ ਦੁਰਾਡੇ ਤੋਂ ਆ ਕੇ ਆਪਣੀਆਂ ਰਜਿਸਟਰੀਆਂ ਦੀ ਉਡੀਕ ਕਰਦੇ ਨੇ ਕਿ ਵੀ ਕਦੋਂ ਅਫਸਰ ਆਏਗਾ ਤੇ ਅਸੀਂ ਆਪਣੀ ਰਜਿਸਟਰੀ ਕਰਾਵਾਂਗੇ। ਦੇਖ ਸਕਦੇ ਹੋ, ਨਾਇਬ ਤਹਿਸੀਲਦਾਰ ਦੀਆਂ ਕੁਰਸੀਆਂ ਨੇ, ਕੋਈ ਇੱਥੇ ਟਾਈਮ ਦਾ ਪਾਬੰਦ ਨਹੀਂ। ਅਸੀਂ ਫਿਰ ਦੁਬਾਰਾ ਇੱਕ ਵਾਰੀ ਫਿਰ ਰਿਪੀਟ ਕਰਦੇ ਹਾਂ ਕਿ ਵੀ ਹਰਪਾਲ ਚੀਮਾ ਜੀ ਆਪਣੇ ਵਿੱਤ ਮੰਤਰੀ ਨੇ ਸੂਬੇ ਦੇ, ਉਹਨਾਂ ਨੂੰ ਬੇਨਤੀ ਹੈ ਇੱਕ ਵਾਰ ਸਮਾਣਾ ਤਹਿਸੀਲ ਦੇ ਵਿੱਚ ਗੇੜਾ ਜ਼ਰੂਰ ਮਾਰੋ। ਦੇਖੋ ਇੱਥੇ ਦੇ ਕੀ ਹਾਲਾਤ ਨੇ, ਜੋ ਹਰ ਟਾਈਮ ਹਰ ਸਮੇਂ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਸਮਾਣਾ ਤਹਿਸੀਲ। ਸਮਾਣਾ ਤਹਿਸੀਲ ਦਾ ਤੁਸੀਂ ਹਾਲ ਦੇਖ ਸਕਦੇ ਹੋ। ਇਸ ਟਾਈਮ 9 ਵੱਜ ਕੇ 12-13 ਮਿੰਟ ਦਾ ਟਾਈਮ ਹੋ ਚੁੱਕਿਆ ਹੈ। ਇੱਥੇ ਸਿਰਫ ਇੱਕ ਮੈਡਮ ਤੇ ਇੱਕ ਲੜਕਾ ਸਫਾਈ ਸੇਵਕ ਜਿਹੜੇ ਕਿ ਟਾਈਮ ਦੇ ਪਾਬੰਦ ਨੇ, ਬਾਕੀ ਕਿੰਨੇ ਕੁ ਹਾਜ਼ਰ ਨੇ ਇਹ ਤੁਸੀਂ ਦੇਖ ਹੀ ਸਕਦੇ ਹੋ। ਤੇ ਇੱਥੇ ਸਰਕਾਰ ਵੱਲੋਂ ਵੱਡੇ ਵੱਡੇ ਬੋਰਡ ਲਾਏ ਗਏ ਨੇ ਕਿ ਲੋਕਾਂ ਦੇ ਈਜੀ ਰਜਿਸਟਰੀਆਂ ਕੀਤੀਆਂ ਜਾਣ। ਇਹ ਕਿੰਨੀਆਂ ਕੁ ਈਜੀ ਕਿਵੇਂ ਹੋਣਗੀਆਂ, ਉਹ ਤੁਸੀਂ ਦੇਖ ਹੀ ਸਕਦੇ ਹੋ। ਇਹ ਸਮਾਣਾ ਤਹਿਸੀਲ ਦਾ ਦਫ਼ਤਰ ਹੈ, ਨਾਇਬ ਤਹਿਸੀਲਦਾਰ ਦਾ ਦਫ਼ਤਰ ਹੈ ਤੇ ਤੁਹਾਨੂੰ ਬਾਹਰ ਉਹ ਵੀ ਦਿਖਾ ਦਿੰਦੇ ਜਿੱਥੇ ਕਿ ਵੀ ਈਜੀ ਰਜਿਸਟਰੀਆਂ ਦੇ ਬੋਰਡ ਲਾਏ ਗਏ ਨੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਦੇ ਨਾਲ। ਇਹ ਨੇ ਉਹ ਬੋਰਡ ਜਿੱਥੇ ਕਿ ਵੀ ਜਿਹਦੇ ਵਿੱਚ ਲਿਖਿਆ ਗਿਆ ਲੋਕਾਂ ਦੀਆਂ ਈਜੀ ਰਜਿਸਟਰੀਆਂ ਕੀਤੀਆਂ ਜਾਣ। ਮੁੱਖ ਮੰਤਰੀ ਸਾਹਿਬ, ਦੇਖ ਸਕਦੇ ਹੋ, ਇਹ ਸਮਾਣਾ ਤਹਿਸੀਲ ਦਾ ਦਫ਼ਤਰ ਹੈ। ਜੇ ਅਫਸਰ ਹੀ ਨਹੀਂ ਆਉਣਗੇ ਤਾਂ ਈਜੀ ਰਜਿਸਟਰੀਆਂ ਕਿਵੇਂ ਹੋਣਗੀਆਂ? ਮੁੱਖ ਮੰਤਰੀ ਸਾਹਿਬ, ਇਹ ਸਮਾਣਾ ਤਹਿਸੀਲ ਦਾ ਦਫ਼ਤਰ ਹੈ ਜਿੱਥੇ ਹਰ ਸਮੇਂ ਕਿਸੇ ਨਾ ਕਿਸੇ ਗੱਲ ਦੇ ਵਿੱਚ ਸੁਰਖੀਆਂ ਦੇ ਵਿੱਚ ਰਹਿੰਦਾ ਸਮਾਣਾ ਤਹਿਸੀਲ ਦਾ ਦਫ਼ਤਰ। ਇਹ ਸਮਾਣਾ ਤਹਿਸੀਲ ਦਾ ਦਫ਼ਤਰ ਹੈ ਜਿਹੜਾ ਹਰ ਸਮੇਂ ਸੁਰਖੀਆਂ ਦੇ ਵਿੱਚ ਰਹਿੰਦਾ ਹੈ। 9:15 ਮਿੰਟ ਦਾ ਟਾਈਮ ਹੋ ਚੁੱਕਾ ਹੈ। ਇਸ ਟਾਈਮ ਹਾਲੇ ਤੱਕ ਕੋਈ ਅਫਸਰ ਵੀ ਹਾਜ਼ਰ ਨਹੀਂ ਹੋਇਆ, ਜਦ ਕਿ ਜੇ ਨਾਇਬ ਤਹਿਸੀਲਦਾਰ ਆਪ ਹੀ ਨਹੀਂ ਆਉਣਗੇ ਤਾਂ ਅੱਗੇ ਛੋਟੇ ਸਟਾਫ ਨੇ ਤਾਂ ਕੀ ਆਉਣਾ ਹੈ? ਹੁਣ ਬਾਕੀ ਤੁਹਾਨੂੰ ਦੂਜੇ ਦਫ਼ਤਰ ਦਾ ਵੀ ਹਾਲ ਦਿਖਾ ਦਿੰਨੇ ਆ, ਜੋ ਇਹਦੇ ਨਾਲ ਹੀ ਜਿਹੜਾ ਆਪਣਾ ਦਫ਼ਤਰੀ ਕੰਮ ਕਰਦਾ ਹੈ। ਇਹ ਈਜੀ ਰਜਿਸਟਰੀਆਂ ਐਵੇਂ ਨਹੀਂ ਹੋਣੀਆਂ ਮੁੱਖ ਮੰਤਰੀ ਸਾਹਿਬ, ਜੇ ਅਫਸਰ ਹੀ ਟਾਈਮ ਤੇ ਨਹੀਂ ਆਉਣਗੇ ਤਾਂ ਕਿਵੇਂ ਹੋਣਗੀਆਂ ਇਹ ਰਜਿਸਟਰੀਆਂ? ਤੇ ਤੁਹਾਨੂੰ ਦੂਜੇ ਦਫ਼ਤਰ ਦਾ ਵੀ ਹਾਲ ਦਿਖਾ ਦਿੰਨੇ ਆ ਤੇ ਜਿੱਥੇ ਦਫ਼ਤਰੀ ਕੰਮ ਕੀਤਾ ਜਾਂਦਾ ਹੈ, ਤੁਹਾਨੂੰ ਉਹ ਦਫ਼ਤਰ ਵੀ ਦਿਖਾ ਦਿੰਨੇ ਆ, ਜਿਹੜੇ ਕਿ ਵੀ ਮਨਮਰਜ਼ੀ ਨਾਲ ਹੀ ਆਉਂਦੇ ਨੇ ਦਫ਼ਤਰ ਦੇ ਵਿੱਚ। ਤੇ ਸਾਡੇ ਨਾਲ ਇਹ ਵੀਰ ਵੀ ਆਏ ਨੇ ਜਿਨ੍ਹਾਂ ਨੇ ਦਿਖਾਇਆ ਕਿ ਵੀ ਦੇਖ ਸਕਦੇ ਹੋ, ਬਾਕੀ ਕੁਰਸੀਆਂ ਦੇ ਹਾਲ ਦੇਖ ਸਕਦੇ ਹੋ। ਇਸ ਟਾਈਮ ਕੋਈ ਵੀ ਹਾਜ਼ਰ ਨਹੀਂ ਹੈ, ਸਿਰਫ ਇੱਕ ਲੜਕਾ ਹੈ ਜਿਹੜਾ ਕਿ ਵੀ ਆਪਣਾ ਟਾਈਮ ਦਾ ਪਾਬੰਦ ਹੈ ਤੇ ਆਇਆ ਹੋਇਆ ਆਪਣੀ ਡਿਊਟੀ ਨਿਭਾ ਰਿਹਾ। ਇਹ ਜਿਹੇ ਜਿਹੜੇ ਅਫਸਰ ਬੈਠੇ ਨੇ, ਅਸੀਂ ਸਲੂਟ ਕਰਦੇ ਹਾਂ ਤੇ ਸਾਡਾ ਚੈਨਲ ਵੀ ਇਹਨਾਂ ਦੀ ਸਿਫਤ ਕਰਦਾ ਹੈ। ਪਰ ਜਿਹੜੇ ਬਾਕੀ ਸਟਾਫ ਹੈ ਉਹ ਸਿਰਫ ਤਨਖਾਹਾਂ ਲੈਣ ਵਾਸਤੇ ਹੀ ਨੇ। ਮੁੱਖ ਮੰਤਰੀ ਸਾਹਿਬ, ਦੇਖ ਸਕਦੇ ਹੋ ਜਿਹੜੀਆਂ ਈਜੀ ਰਜਿਸਟਰੀਆਂ ਨੇ, ਈਜੀ ਰਜਿਸਟਰੀਆਂ ਜੇ ਹੋਣਗੀਆਂ ਵੀ ਤਾਂ ਦਫ਼ਤਰ ਦੇ ਕਾਮਿਆਂ ਨਾਲ ਹੋਣਗੀਆਂ। ਜੇ ਦਫ਼ਤਰ ਦੇ ਵਿੱਚ ਸਟਾਫ ਹੀ ਨਹੀਂ ਆਏਗਾ ਤਾਂ ਰਜਿਸਟਰੀਆਂ ਕਿਵੇਂ ਹੋਣਗੀਆਂ? ਇਹ ਨਾਇਬ ਤਹਿਸੀਲਦਾਰ ਦੇ ਦਫ਼ਤਰ ਦੇ ਨਾਲ ਜਿਹੜਾ ਦਫ਼ਤਰ ਦੇ ਵਿੱਚ ਸਟਾਫ ਬੈਠਦਾ ਹੈ, ਇਹ ਉਸ ਦਫ਼ਤਰ ਦਾ ਹਾਲ ਹੈ। ਦੇਖ ਸਕਦੇ ਹੋ ਜਿਹੜੇ ਕਿ ਵੀ ਇੱਥੇ ਬੈਠਦੇ ਨੇ ਕਰਮਚਾਰੀ, ਹਾਲੇ ਤੱਕ ਕਰਮਚਾਰੀ ਹਾਜ਼ਰ ਨਹੀਂ ਹੋਏ। ਤੇ ਇੱਥੇ ਵੀਰ ਬੈਠੇ ਨੇ, ਉਹਨਾਂ ਤੋਂ ਟਾਈਮ ਵੀ ਪੁੱਛ ਲੈਂਦੇ ਹਾਂ। ਕਿੰਨਾ ਟਾਈਮ ਹੋਇਆ ਵੀਰ ਜੀ? 9:15 ਹੋ ਚੁੱਕੇ ਨੇ। ਵੀਰ ਨੇ ਟਾਈਮ ਵੀ ਦਿਖਾਇਆ ਸੀ, ਆਪਣੇ ਮੋਬਾਈਲ ਦੇ ਵਿੱਚ ਵੀ ਦਿਖਾ ਦਿੰਦੇ ਆ। 9 ਵੱਜ ਗਏ 17 ਮਿੰਟ ਹੋ ਚੁੱਕੇ ਨੇ। 9 ਵੱਜ ਕੇ 17 ਮਿੰਟ ਦਾ ਟਾਈਮ ਹੋ ਚੁੱਕਿਆ ਹੈ ਤੇ ਹਾਲੇ ਤੱਕ ਦਫ਼ਤਰ ਦੇ ਵਿੱਚ ਕਾਮੇ ਹਾਜ਼ਰ ਨਹੀਂ ਹੋਏ। ਇਸ ਤਰ੍ਹਾਂ ਕਿਵੇਂ ਕੰਮ ਹੋਣਗੇ? ਈਜੀ ਰਜਿਸਟਰੀਆਂ ਕਿਵੇਂ ਹੋਣਗੀਆਂ ਮੁੱਖ ਮੰਤਰੀ ਸਾਹਿਬ? ਮੁੱਖ ਮੰਤਰੀ ਸਾਹਿਬ, ਬੇਨਤੀ ਹੈ, ਈਜੀ ਰਜਿਸਟਰੀਆਂ ਬੋਰਡ ਲਾਉਣ ਨਾਲ ਨਹੀਂ ਹੋਣੀਆਂ। ਦਫ਼ਤਰ ਦੇ ਵਿੱਚ ਜੇ ਕਾਮੇ ਕੰਮ ਕਰਨ ਵਾਲੇ ਅਧਿਕਾਰੀ ਆਉਣਗੇ ਤਾਂ ਹੀ ਕੰਮ ਹੋਣਗੇ। ਦੇਖ ਸਕਦੇ ਹੋ, ਇਹ ਸਮਾਣਾ ਦੇ ਨਾਇਬ ਤਹਿਸੀਲਦਾਰ ਦੇ ਨਾਲ ਦਾ ਦਫ਼ਤਰ ਹੈ, ਜਿੱਥੇ ਇਸ ਟਾਈਮ 9 ਵੱਜ ਕੇ 17-18 ਮਿੰਟ ਦਾ ਟਾਈਮ ਹੋ ਚੁੱਕਿਆ ਹੈ। ਸਿਰਫ ਇੱਕ ਕਰਮਚਾਰੀ ਹਾਜ਼ਰ ਹੈ, ਬਾਕੀ ਕਰਮਚਾਰੀ ਸਾਰੇ ਗੈਰ ਹਾਜ਼ਰ ਨੇ। ਜੇ ਵੱਡੇ ਅਧਿਕਾਰੀ ਹੀ ਟਾਈਮ ਤੇ ਨਹੀਂ ਆਉਣਗੇ ਤਾਂ ਛੋਟੇ ਅਧਿਕਾਰੀਆਂ ਨੂੰ ਤਾਂ ਟਾਈਮ ਤੇ ਆਉਣ ਦੀ ਲੋੜ ਹੀ ਨਹੀਂ ਹੈ। ਦਫ਼ਤਰ ਦੇ ਬਾਹਰ ਬੋਰਡ ਲੱਗੇ ਹੋਏ ਨੇ ਈਜੀ ਰਜਿਸਟਰੀਆਂ ਦੇ। ਈਜੀ ਰਜਿਸਟਰੀਆਂ ਦੇਖ ਸਕਦੇ ਹੋ ਕਿਵੇਂ ਹੋਣਗੀਆਂ ਲੋਕਾਂ ਦੀਆਂ। ਇਹ ਹੈ ਸਮਾਣਾ ਦਾ ਨਾਇਬ ਤਹਿਸੀਲਦਾਰ ਦਾ ਦਫ਼ਤਰ ਹੈ, ਦੇਖ ਸਕਦੇ ਹੋ, ਜਿਹਦੇ ਬਾਹਰ ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਗਿਆ ਹੈ ਤੇ ਵੱਡੇ ਵੱਡੇ ਬੋਰਡ ਵੀ ਲੱਗੇ ਹੋਏ ਨੇ ਈਜੀ ਰਜਿਸਟਰੀਆਂ। ਜੇ ਨਾਇਬ ਤਹਿਸੀਲਦਾਰ ਆਪ ਹੀ ਟਾਈਮ ਤੇ ਨਹੀਂ ਆਉਣਗੇ ਤਾਂ ਜਿਹੜੇ ਦੂਸਰੇ ਕਰਮਚਾਰੀ ਨੇ ਉਹ ਤਾਂ ਟਾਈਮ ਤੇ ਆ ਹੀ ਨਹੀਂ ਸਕਦੇ, ਜਦ ਕਿ ਜਿਹੜੇ ਸਟਾਫ ਦੇ ਦੂਜੇ ਕਰਮਚਾਰੀ ਨੇ ਉਹਨਾਂ ਨੂੰ ਪਤਾ ਹੈ, ਜਦ ਟਾਈਮ ਤੇ ਨਹੀਂ ਆਉਣਗੇ ਤਾਂ ਉਹਨਾਂ ਨੂੰ ਟਾਈਮ ਤੇ ਆਉਣ ਦੀ ਕੀ ਲੋੜ ਹੈ। ਸਿਰਫ ਦਫ਼ਤਰ ਦੇ ਵਿੱਚ ਇਸ ਟਾਈਮ ਇੱਕ ਮੈਡਮ ਬੈਠੇ ਨੇ ਤੇ ਇੱਕ ਸਫਾਈ ਕਰਮਚਾਰੀ ਨੇ ਜਿਹੜੇ ਕਿ ਵੀ ਹਾਜ਼ਰ ਨੇ, ਬਾਕੀ ਸਟਾਫ ਸਾਰਾ ਗੈਰ ਹਾਜ਼ਰ ਹੈ। ਅਸੀਂ ਦਿਖਾ ਦਿੰਦੇ ਹਾਂ ਕਿ ਵੀ ਜਿਹੜੇ ਇੱਕ ਮੈਡਮ ਬੈਠੇ ਨੇ ਤੇ ਸਫਾਈ ਕਰਮਚਾਰੀ ਬੈਠੇ ਨੇ, ਬਾਕੀ ਸਾਰਾ ਸਟਾਫ ਜਿਹੜਾ ਗੈਰ ਹਾਜ਼ਰ ਹੈ। ਦੇਖ ਸਕਦੇ ਹੋ, ਇਹ ਉਹ ਸਟਾਫ ਹੈ ਜਿਹੜੇ ਕਿ ਵੀ 8:45 ਵਜੇ ਵੀ ਆ ਸਕਦੇ ਨੇ, ਪਰ ਦੂਸਰੇ ਸਟਾਫ ਕਿਉਂ ਨਹੀਂ ਆ ਸਕਦਾ? ਸਿਰਫ ਕੀ ਮੁੱਖ ਮੰਤਰੀ ਸਾਹਿਬ ਇਹ ਜਿਹੜੇ ਕਰਮਚਾਰੀ ਨੇ ਤਨਖਾਹਾਂ ਲੈਣ ਵਾਸਤੇ ਹੀ ਰੱਖੇ ਨੇ? ਕਿਉਂ ਇਹ ਜਿਹੇ ਜਿਹੜੇ ਕਰਮਚਾਰੀ ਰੱਖੇ ਹੋਏ ਨੇ, ਖਜ਼ਾਨੇ ਤੇ ਬੋਝ ਰੱਖੇ ਹੋਏ ਨੇ? 9 ਵੱਜ ਕੇ 18-19 ਮਿੰਟ ਦਾ ਟਾਈਮ ਹੋ ਚੁੱਕਿਆ ਹੈ, ਹਾਲੇ ਤੱਕ ਕਰਮਚਾਰੀ ਹਾਜ਼ਰ ਨਹੀਂ ਹੋਏ, ਜਦ ਕਿ ਦੂਸਰਾ ਸਟਾਫ ਦੇਖ ਸਕਦੇ ਹੋ ਕਿਵੇਂ ਆਪਣੀ ਕੰਮ ਲਗਨ ਨਾਲ ਕਰ ਰਹੇ ਨੇ। ਲੋੜ ਹੈ ਇਹੋ ਜਿਹੇ ਜਿਹੜੇ ਸਟਾਫ ਦੇ ਜਿਹੜੇ ਆਏ ਹੋਏ ਕਰਮਚਾਰੀ ਨੇ, ਇਹਨਾਂ ਨੂੰ ਪ੍ਰਮੋਟ ਕਰਕੇ ਕਿਸੇ ਵਧੀਆ ਅਹੁਦੇ ਤੇ ਤਾਇਨਾਤ ਕੀਤਾ ਜਾਵੇ, ਜਿਹੜੇ ਆਪਣੀ ਡਿਊਟੀ ਨੂੰ ਡਿਊਟੀ ਸਮਝਦੇ ਨੇ।
ਫਰਦ ਕਰਵਾਉਣ।
ਫਰਦ ਕਰਵਾਉਣ ਆਏ ਸੀਗੇ, ਪਰ ਕਰਵਾਉਂਗੇ ਕਿਹਨਾਂ ਤੋਂ? ਹਾਲੇ ਤੱਕ ਤਾਂ ਕੋਈ ਕਰਮਚਾਰੀ ਆਇਆ ਨਹੀਂ। ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਕੁਛ?
ਕੀ ਕਹੀਏ ਜੀ, ਹੁਣ ਟਾਈਮ ਤਾਂ 9 ਵਜੇ ਦਾ।
9 ਵਜੇ ਦਾ ਤਾਂ ਤੁਹਾਡੇ ਟਾਈਮ ਦੇ ਵਿੱਚ ਦੇਖਿਓ ਮੋਬਾਈਲ ਦੇ ਵਿੱਚ ਕਿੰਨਾ ਟਾਈਮ ਹੈ। ਸਾਡੇ ਕੋਲ ਇਸ ਟਾਈਮ 9 ਵੱਜ ਕੇ 20 ਮਿੰਟ ਹੋ ਚੁੱਕੇ ਨੇ। ਦੇਖ ਸਕਦੇ ਹੋ, 9 ਵੱਜ ਕੇ 20 ਮਿੰਟ, 9 ਵੱਜ ਕੇ 20 ਮਿੰਟ ਦਾ ਟਾਈਮ ਹੋ ਚੁੱਕਿਆ ਹੈ, ਜਦ ਕਿ ਇੱਕ ਬਾਈ ਜੀ ਆਪਣਾ ਕੰਮ ਕਰਵਾਉਣ ਲਈ ਆਏ ਨੇ। ਬਾਈ ਜੀ, ਨਾਮ ਦੱਸੋ ਆਪਣਾ, ਨਾਮ ਕੀ ਹੈ?
ਸਾਹਿਲ।
ਸਾਹਿਲ ਨਾਮ ਦਾ ਲੜਕਾ ਹੈ ਕਿ ਵੀ ਕਹਿੰਦਾ ਕਿ ਵੀ ਪਹਿਲਾਂ ਵੀ ਗੇੜੇ ਮਾਰ ਗਿਆ। 9 ਵੱਜ ਕੇ 20 ਮਿੰਟ ਹੋ ਚੁੱਕੇ ਨੇ, ਹਾਲੇ ਤੱਕ ਅਫਸਰ ਟਾਈਮ ਤੇ ਨਹੀਂ ਆਏ, ਜਦ ਕਿ ਲੋਕ ਕੰਮ ਕਰਵਾਉਣ ਵਾਲੇ ਦਫ਼ਤਰਾਂ ਦੇ ਵਿੱਚ ਗੇੜੇ ਤੇ ਗੇੜੇ ਮਾਰ ਰਹੇ ਨੇ। ਤੇ ਬਾਈ ਤੋਂ ਪੁੱਛ ਵੀ ਲੈਂਦੇ ਆ ਕੌਣ ਕੌਣ ਜਿਹੜੇ ਨੇ ਇੱਥੇ ਨਾਲ ਬੈਠਦੇ ਨੇ। ਬਾਈ ਜੀ, ਤੁਹਾਡੇ ਨਾਲ ਕੌਣ ਕੌਣ ਬੈਠਦੇ ਨੇ?
ਇੱਥੇ ਸੰਜੇ ਕਪੂਰ ਜੀ ਬੈਠਦੇ ਨੇ।
ਇੱਥੇ ਸੰਜੇ ਕਪੂਰ ਬੈਠਦਾ ਜੀ, ਉਸ ਦੇ ਨਾਲ?
ਨਹੀਂ, ਇੱਥੇ ਹੀ ਸੰਜੇ ਕਪੂਰ।
ਸੰਜੇ ਕਪੂਰ ਬੈਠਦੇ ਨੇ, ਉੱਧਰ?
ਉਧਰ ਪਵਨ ਸਿੰਘ ਨੇ ਜੀ।
ਪਵਨ ਸਿੰਘ।
ਹਾਂਜੀ।
ਤੇ ਵੀਰ ਦਾ ਕਹਿਣਾ ਹੈ ਇੱਥੇ ਬੈਠਦੇ ਨੇ ਕੋਈ ਪਵਨ ਨਾਮ ਦੇ ਵਿਅਕਤੀ ਨੇ ਜਿਹੜੇ ਬੈਠਦੇ ਨੇ, ਤੇ ਇੱਥੇ ਸੰਜੇ ਕਪੂਰ ਬੈਠਦੇ ਨੇ, ਜਿਹੜੇ ਕਿ ਹਾਲੇ ਤੱਕ ਹਾਜ਼ਰ ਨਹੀਂ ਹੋਏ।
ਸੰਜੇ ਕਪੂਰ ਜੀ। ਹਾਂਜੀ।
ਹਰਦੇਵ ਸਿੰਘ।
ਇੱਥੇ ਬੈਠਦੇ ਨੇ ਹਰਦੇਵ ਸਿੰਘ ਤੇ ਨਾਲ ਉਹਦੇ ਇੱਕ ਹੋਰ ਚੇਅਰ ਹੈ। ਹਰਦੇਵ ਸਿੰਘ ਵੀ ਗੈਰ ਹਾਜ਼ਰ ਹੈ। ਇਸ ਟਾਈਮ 9:22 23 ਮਿੰਟ ਦਾ ਟਾਈਮ ਹੋ ਚੁੱਕਿਆ ਹੈ। ਪਵਨ ਨਾਮ ਦਾ ਵਿਅਕਤੀ ਵੀ ਗੈਰ ਹਾਜ਼ਰ ਹੈ ਤੇ ਇੱਥੇ ਸੰਜੇ ਨਾਮ ਦੇ ਵਿਅਕਤੀ ਨੇ ਜਿਹੜੇ ਕਿ ਵੀ ਗੈਰ ਹਾਜ਼ਰ ਨੇ। ਲੋੜ ਹੈ ਮੁੱਖ ਮੰਤਰੀ ਸਾਹਿਬ, ਵਿੱਤ ਮੰਤਰੀ ਜੀ, ਜਿਹੜੇ ਸਾਡੇ ਸੂਬੇ ਦੇ ਮੰਤਰੀ ਨੇ ਆਪਣੇ ਹਰਪਾਲ ਚੀਮਾ ਜੀ ਨੇ, ਵਿੱਤ ਮੰਤਰੀ ਨੇ, ਲੋੜ ਹੈ ਇਸ ਸਮਾਣਾ ਦੇ ਤਹਿਸੀਲ ਦੇ ਵਿੱਚ ਆ ਕੇ ਜਾਂਚ ਕਰਨ ਦੀ, ਜਦ ਕਿ 9:22 23 ਮਿੰਟ ਦਾ ਟਾਈਮ ਹੋ ਚੁੱਕਿਆ, ਹਾਲੇ ਤੱਕ ਨਹੀਂ। ਇਹ ਅੱਜ ਦਾ ਟਾਈਮ ਨਹੀਂ ਹੈ, ਇਹ ਰੋਜ਼ਾਨਾ ਦਾ ਹੀ ਇਹਨਾਂ ਦਾ ਇਹੀ ਹਾਲ ਹੈ, ਲੇਟ ਹੀ ਆਉਣਾ, ਲੇਟ ਹੀ ਆਉਣਾ। ਲੋਕ ਕੰਮ ਕਰਵਾਉਣ ਵਾਲੇ ਗੇੜੇ ਤੇ ਗੇੜੇ ਮਾਰ ਰਹੇ ਨੇ, ਪਰ ਕਰਮਚਾਰੀ ਹਾਲੇ ਤੱਕ ਵੀ ਗੈਰ ਹਾਜ਼ਰ ਨੇ। ਹੁਣ ਦੇਖਦੇ ਹਾਂ ਸਾਡੇ ਸੂਬੇ ਦੇ ਵਿੱਤ ਮੰਤਰੀ ਨੇ ਹਰਪਾਲ ਚੀਮਾ ਜੀ ਇਹੋ ਜਿਹੇ ਦਫ਼ਤਰ ਦੇ ਲੇਟ ਲਤੀਫ ਕਾਮਿਆਂ ਤੇ ਕੀ ਕਾਰਵਾਈ ਕਰਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਤੇ ਆਪਾਂ ਨਾਇਬ ਤਹਿਸੀਲਦਾਰ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਕਿ ਉਹ ਛੁੱਟੀ ਤੇ ਤਾਂ ਨਹੀਂ ਹਨ। ਦੇਖ ਸਕਦੇ ਹੋ ਉਹਨਾਂ ਦਾ ਨੰਬਰ ਇਸ ਟਾਈਮ ਹਾਲੇ ਬਿਜੀ ਆ ਰਿਹਾ ਹੈ।
प्रतीक्षा करें या कुछ समय पश्चात प्रयास करें। The person you have called is speaking to someone else.
Hello, ਤੇ ਇੱਕ ਵਾਰੀ ਫਿਰ ਹੈਲੋ।
ਹੈਲੋ।
ਮੈਡਮ ਸਤਿ ਸ੍ਰੀ ਅਕਾਲ ਜੀ, ਪ੍ਰੇਮ ਵਧਵਾ ਬੋਲ ਰਿਹਾ ਜੀ, ਪੱਤਰਕਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ
ਠੀਕ ਠਾਕ ਹੋ ਮੈਡਮ? ਤੁਸੀਂ ਅੱਜ ਛੁੱਟੀ ਤੇ ਹੋ ਅੱਜ?
ਨਾ ਨਾ।
ਜੇ ਛੁੱਟੀ ਤੇ ਨਹੀਂ ਤਾਂ ਮੈਡਮ ਤੁਸੀਂ ਆਪਣੀ ਘੜੀ ਦੇ ਵਿੱਚ ਟਾਈਮ ਦੇਖਿਓ ਕਿੰਨਾ ਹੈ ਜੀ। 9:25 ਮਿੰਟ ਸਾਡੇ ਕੋਲ ਹੋ ਗਏ ਨੇ।
ਮੇਰੀ ਗੱਲ ਸੁਣੋ ਜੀ।
ਮੈਡਮ ਜੀ, ਤੁਸੀਂ ਆਪਣੀ ਘੜੀ ਦੇ ਵਿੱਚ ਟਾਈਮ ਚੈੱਕ ਕਰ ਲਓ, 9:25 ਮਿੰਟ ਹੋਏ ਨੇ ਕਿ ਨਹੀਂ, ਤੇ ਤੁਹਾਡੇ ਸਟਾਫ ਨਾਲ ਵੀ ਗੱਲ ਕਰਾ ਦਿੰਦੇ ਆ।
ਮੇਰੀ ਤੇ ਗੱਲ
ਤੁਸੀਂ ਮੈਡਮ ਇੱਕ ਗੱਲ ਦੱਸ ਦਿਓ, ਤੁਸੀਂ ਛੁੱਟੀ ਤੇ ਹੋ ਕਿ ਨਹੀਂ ਜੀ? ਬਸ।
ਮੇਰੀ
ਮੈਡਮ ਜੀ, ਮੈਂ ਸਿਰਫ ਤੁਹਾਡਾ ਪੱਖ ਇਹੀ ਗੱਲ ਦਾ ਲੈ ਰਿਹਾ, ਤੁਸੀਂ ਛੁੱਟੀ ਤੇ ਹੋ ਕਿ ਨਹੀਂ ਮੈਡਮ? ਬਸ।
ਮੇਰੀ ਤੇ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ। ਮੈਂ ਰੋਜ਼ 8:45 ਵਜੇ ਆਉਂਦੀ।
ਮੈਡਮ ਜੀ, ਤੁਸੀਂ ਬੇਸ਼ੱਕ 8:45 ਵਜੇ ਆਉਂਦੇ ਹੋ, ਤੁਹਾਡਾ ਇਸ ਟਾਈਮ ਘੜੀ ਦੇ ਵਿੱਚ ਟਾਈਮ ਚੈੱਕ ਕਰ ਲਓ, 9:27 ਮਿੰਟ ਹੋ ਚੁੱਕੇ ਨੇ। ਮੈਂ ਤਾਂ ਸਿਰਫ ਤੁਹਾਡਾ ਪੱਖ ਇਸ ਕਰਕੇ ਲੈ ਰਿਹਾ ਕਿ ਵੀ ਤੁਸੀਂ ਐ ਨਾ ਕਹੋ ਮੇਰਾ ਪੱਖ ਨਹੀਂ ਲਿਆ।
ਮੈਂ ਤੁਹਾਨੂੰ ਦੱਸ ਕੋਈ।